ਕੁੰਭਕਰਨ ਜੋ ਕਿ ਰਾਵਣ ਦਾ ਭਰਾ ਸੀ, ਅਤੇ ਇਸ ਗੱਲ ਨੂੰ ਵੀ ਆਪ ਜੀ ਜਾਣਦੇ ਜੇ ਕਿ ਕੁੰਭਕਰਨ ਆਪਣੇ ਜੀਵਨ ਦੇ ਵਿੱਚ ਛੇ ਮਹੀਨੇ ਸੁੱਤਾ ਰਹਿੰਦਾ ਸੀ। ਛੇ ਮਹੀਨਿਆਂ ਦੇ ਬਾਅਦ ਸਿਰਫ ਇੱਕ ਦਿਨ ਵਾਸਤੇ ਕੁੰਭਕਰਨ ਉੱਠਦਾ ਸੀ। ਇੱਕ ਦਿਨ ਦੇ ਵਿੱਚ ਹੀ ਜੋ ਉਸਨੇ ਖਾਣਾ ਪੀਣਾ ਸੀ ਖਾ ਕੇ, ਜੋ ਉਸਨੇ ਕੋਈ ਕੰਮ ਕਰਨਾ ਕਰਕੇ, ਫਿਰ ਛੇ ਮਹੀਨੇ ਵਾਸਤੇ ਸੌਂ ਜਾਇਆ ਕਰਦਾ ਸੀ। ਐਸਾ ਕੁੰਭਕਰਨ ਦੇ ਨਾਲ ਕਿਉਂ ਹੁੰਦਾ ਸੀ, ਆਪਾਂ ਇਸ ਵੀਡੀਓ ਦੇ ਵਿੱਚ ਵਿਚਾਰ ਕਰਾਂਗੇ। ਅਸਲ ਦੇ ਵਿੱਚ ਕੁੰਭਕਰਨ ਨੇ ਉਸ ਪਰਮੇਸ਼ਰ ਦੀ ਬੜੀ ਬੰਦਗੀ ਕੀਤੀ ਹੈ। ਬੰਦਗੀ ਕਰਕੇ ਜਦੋਂ ਉਹ ਸਮਾਂ ਆਇਆ ਕਿ ਕੁੰਭਕਰਨ ਨੇ ਰੱਬ ਦੇ ਕੋਲੋਂ ਇਹ ਵਰ ਮੰਗਣਾ ਸੀ ਕਿ ਮੈਂ ਸੂਰਮਾ ਤੇ ਵੱਡਾ ਉਹ ਹੈ ਹੀ ਸੀ, ਉਹਦੇ ਮਨ ਦੀ ਮਨਸ਼ਾ ਇਹ ਸੀ ਕਿ ਮੈਂ ਛੇ ਮਹੀਨੇ ਜਾਗਦਾ ਰਿਹਾ ਕਰਾਂ, ਮੈਨੂੰ ਨੀਂਦ ਨਾ ਆਵੇ ਤੇ ਇੱਕ ਦਿਨ ਛੇ ਮਹੀਨਿਆਂ ਤੋਂ ਬਾਅਦ ਮੈਂ ਸੋਇਆ ਕਰਾਂ, ਸਿਰਫ ਇੱਕ ਦਿਨ ਵਾਸਤੇ ਮੈਂ ਨੀਂਦ ਪੂਰੀ ਕਰਾਂ ਤੇ ਉਸੇ ਇੱਕ ਦਿਨ ਦੇ ਵਿੱਚ ਹੀ ਮੇਰੀ ਨੀਂਦ ਜੋ ਛੇ ਮਹੀਨਿਆਂ ਦੀ ਹੈ ਪੂਰੀ ਹੋ ਜਾ ਕਰੇ, ਫਿਰ ਮੈਨੂੰ ਸੌਣ ਦੀ ਲੋੜ ਨਾ ਪਵੇ। ਇਹ ਉਸ ਵੇਲੇ ਕੁੰਭਕਰਨ ਦੇ ਮਨ ਦਾ ਫੁਰਨਾ ਸੀ, ਮਨ ਦੇ ਵਿੱਚ ਇਹ ਜਗਿਆਸਾ ਸੀ ਕੁੰਭਕਰਨ ਦੇ। ਸਤਿਗੁਰਾਂ ਦੀ ਪਾਵਨ ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ, ਆਖਣ ਜੋਰ ਚੁੱਪੈ ਨਹਿ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ। ਸਤਿਗੁਰਾਂ ਦੀ ਇਸ ਪਾਵਨ ਬਾਣੀ ਦੀਆਂ ਇਹਨਾਂ ਪੰਕਤੀਆਂ ਦੇ ਇਹ ਅਰਥ ਆ ਕਿ ਜੋ ਜੀਵ ਆਪਣੀ ਜ਼ਬਾਨ ਤੋਂ, ਆਪਣੀ ਰਸਨਾ ਤੋਂ ਕੁਝ ਆਖਦਾ ਹੈ, ਉਹਦੇ ਵਿੱਚ ਵੀ ਜੀਵ ਦਾ ਜ਼ੋਰ ਨਹੀਂ। ਕਹਿਣ ਤੋਂ ਭਾਵ ਕਈ ਵਾਰ ਬੋਲਣਾ ਕੁਝ ਹੋਰ ਹੁੰਦਾ ਹੈ ਤੇ ਬੋਲਿਆ ਕੁਝ ਹੋਰ ਜਾਂਦਾ ਹੈ। ਇਹਦੇ ਵਿੱਚ ਵੀ ਆਪਣਾ ਵਸ ਨਹੀਂ, ਇਹ ਵੀ ਪਰਮੇਸ਼ਰ ਦੇ ਅਖਤਿਆਰ ਹੈ, ਉਹਦੇ ਅਧੀਨ ਹੈ। ਇਸੇ ਤਰ੍ਹਾਂ ਹੁਣ ਕੁੰਭਕਰਨ ਚਾਹੁੰਦਾ ਤੇ ਇਹ ਸੀ ਕਿ ਮੈਂ ਮੰਗਾਂ ਕਿ ਮੈਂ ਛੇ ਮਹੀਨੇ ਜਾਗਦਾ ਰਵਾਂ, ਇੱਕ ਦਿਨ ਸੌਵਾਂ। ਜਦੋਂ ਇਸ ਤਰ੍ਹਾਂ ਹੋਇਆ ਤਾਂ ਬ੍ਰਹਮਾ ਨੇ ਇਸ ਗੱਲ ਨੂੰ ਵਿਚਾਰਿਆ ਕਿ ਇਹ ਤੇ ਅੱਗੇ ਹੀ ਬੜਾ ਬਲਵਾਨ ਤੇ ਵੱਡੀ ਦੇਹੀ ਵਾਲਾ ਹੈ, ਇੱਥੋਂ ਤੱਕ ਪੁਰਾਤਨ ਵੇਦਾਂ ਦੇ ਵਿੱਚੋਂ ਹਵਾਲੇ ਮਿਲਦੇ ਨੇ ਕਿ ਕੁੰਭਕਰਨ ਦੇ ਕੰਨ ਜਿੱਦਾਂ ਕੋਈ ਪਹਾੜ ਦੀ ਗੁਫਾ ਹੁੰਦੀ ਹੈ ਨਾ ਵੱਡੀ, ਇਦਾਂ ਦੇ ਉਹਦੇ ਕੰਨ ਸਨ ਜਿੱਦਾਂ ਪਹਾੜਾਂ ਦੀਆਂ ਗੁਫਾਵਾਂ ਹੁੰਦੀਆਂ ਨੇ। ਤੇ ਆਪੇ ਹਿਸਾਬ ਲਾ ਲਓ ਕਿ ਜੇ ਉਹਦੇ ਕੰਨ ਏਡੇ ਵੱਡੇ ਸੀ, ਉਹਦੇ ਸਰੀਰ ਦਾ ਆਕਾਰ ਕਿੱਡਾ ਵੱਡਾ ਹੋਵੇਗਾ ਤੇ ਏਡੇ ਵੱਡੇ ਸਰੀਰ ਨੂੰ ਜਿਉਂਦਾ ਰੱਖਣ ਵਾਸਤੇ ਉਹਦਾ ਭੋਜਨ ਕਿੰਨਾ ਹੋਵੇਗਾ। ਸੋ ਬ੍ਰਹਮਾ ਜੀ ਨੇ ਇਹ ਵਿਚਾਰਿਆ ਕਿ ਜੇ ਏਡਾ ਵੱਡਾ ਬੰਦਾ ਛੇ ਮਹੀਨੇ ਜਾਗਦਾ ਰਿਹਾ, ਇੱਕ ਦਿਨ ਸੁੱਤਾ, ਇਹ ਤੇ ਸਾਰੀ ਦੁਨੀਆ ਦੇ ਭੋਜਨ ਅਨਾਜ ਖਾ ਕੇ ਖਤਮ ਕਰ ਦੇਵੇਗਾ। ਦੂਸਰਾ, ਇਸ ਦੇ ਅੱਗੇ ਕਿਹੜਾ ਅੜੇਗਾ, ਇਹ ਤੇ ਦੁਨੀਆ ਤੇ ਤਬਾਹੀ ਲਿਆ ਸਕਦਾ। ਸੋ ਇਸ ਤਰ੍ਹਾਂ ਬ੍ਰਹਮਾ ਜੀ ਨੇ ਸਰਸਵਤੀ ਨੂੰ ਉੱਥੇ ਆਮੰਤਰਿਤ ਕੀਤਾ, ਆਵਾਜ਼ ਮਾਰੀ, ਪੁਕਾਰਿਆ ਹੈ। ਤਾਂ ਬ੍ਰਹਮਾ ਜੀ ਆਖਣ ਲੱਗੇ ਕਿ ਜੋ ਕੁੰਭਕਰਨ ਹੈ ਉਸ ਦੀ ਭਗਤੀ ਪੂਰੀ ਹੋ ਚੁੱਕੀ ਹੈ, ਉਸ ਨੇ ਹੁਣ ਵਰ ਮੰਗਣਾ ਤੇ ਉਹਦੀ ਭਗਤੀ ਦੇ ਅਨੁਸਾਰ ਇਹ ਤੇ ਤੈਅ ਹੈ ਕਿ ਜੋ ਉਸ ਨੇ ਮੰਗਣਾ ਹੈ ਉਹ ਉਸ ਨੂੰ ਦੇਣਾ ਪੈਣਾ ਹੈ, ਪਰ ਤੂੰ ਜੋ ਚਾਹਵੇਂ ਕਰ ਸਕਦੀ ਐ। ਜਦੋਂ ਕੁੰਭਕਰਨ ਨੇ ਵਰ ਮੰਗਣਾ, ਉਦੋਂ ਤੂੰ ਉਸ ਦੀ ਰਸਨਾ ਤੇ, ਰਸਨਾ ਜ਼ਬਾਨ ਨੂੰ ਆਖਦੇ ਨੇ, ਜ਼ਬਾਨ ਦੇ ਉੱਤੇ ਬੈਠ ਜਾਵੀਂ ਤੇ ਉਹਦੇ ਕੋਲੋਂ ਇਹ ਨਾ ਮੰਗਣ ਦਵੀਂ ਕਿ ਮੈਂ ਛੇ ਮਹੀਨੇ ਜਾਗਦਾ ਰਵਾਂ, ਇੱਕ ਦਿਨ ਸੌਵਾਂ। ਸੋ ਇਸੇ ਤਰ੍ਹਾਂ ਹੋਇਆ। ਹੁਣ ਕੁੰਭਕਰਨ ਨੇ ਉਹ ਸਮਾਂ ਆਇਆ ਜਦੋਂ ਮੰਗ ਮੰਗਣੀ ਸੀ। ਮੰਗਣਾ ਤੇ ਇਹ ਸੀ ਛੇ ਮਹੀਨੇ ਜਾਗਾਂ, ਪਰ ਸਰਸਵਤੀ ਜੋ ਉਸ ਦੀ ਜ਼ਬਾਨ ਤੇ ਬਿਰਾਜਮਾਨ ਹੋ ਗਈ ਤੇ ਕੁੰਭਕਰਨ ਦੇ ਮੂੰਹ ਦੇ ਵਿੱਚੋਂ ਇਹ ਨਿਕਲਿਆ ਕਿ ਮੈਂ ਛੇ ਮਹੀਨੇ ਸੁੱਤਾ ਰਵਾਂ ਤੇ ਇੱਕ ਦਿਨ ਜਾਗਾਂ। ਸੋ ਪਰਮੇਸ਼ਰ ਨੇ ਤਥਾਸਤੂ ਆਖ ਕੇ ਉਸ ਨੂੰ ਇਹ ਵਰ ਦੇ ਦਿੱਤਾ। ਹੁਣ ਚਾਹੁੰਦਾ ਤੇ ਉਹ ਇਹ ਸੀ ਕਿ ਛੇ ਮਹੀਨੇ ਜਾਗਾਂ, ਪਰ ਉਹਦੇ ਮੰਗਣ ਦੇ ਵਿੱਚ, ਉਹਦੀ ਜ਼ਬਾਨ ਤੋਂ ਬੋਲਣ ਦੇ ਵਿੱਚ ਵੀ ਉਸ ਦਾ ਕੋਈ ਜ਼ੋਰ ਨਹੀਂ ਚੱਲਿਆ। ਮੰਗਣਾ ਕੁਝ ਹੋਰ ਸੀ ਤੇ ਹੋਰ ਹੀ ਜ਼ਬਾਨ ਤੋਂ ਨਿਕਲ ਗਿਆ। ਮਹਾਰਾਜ ਫਰਮਾਉਂਦੇ, ਜੀਵ ਦੇ ਆਖਣ ਦੇ ਵਿੱਚ ਤੇ ਜੀਵ ਦੇ ਚੁੱਪ ਰਹਿਣ ਦੇ ਵਿੱਚ ਵੀ ਆਪਣਾ ਜ਼ੋਰ ਨਹੀਂ ਕਈ ਵਾਰ ਜੀਵ ਚਾਹੁੰਦਾ ਕਿ ਮੈਂ ਐਸ ਕੰਮ ਦੇ ਵਿੱਚ ਚੁੱਪ ਰਵਾਂ, ਪਰ ਵਸ ਨਹੀਂ ਚੱਲਦਾ, ਕੁਝ ਨਾ ਕੁਝ ਜ਼ਬਾਨ ਤੋਂ ਨਿਕਲ ਜਾਂਦਾ, ਜਿਹਦਾ ਫਿਰ ਫਲ ਉਸ ਨੂੰ ਭੋਗਣਾ ਪੈਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜੀਵ ਦੇ ਮੰਗਣ ਦੇ ਵਿੱਚ ਵੀ ਕੋਈ ਜ਼ੋਰ ਨਹੀਂ। ਇੱਕ ਹੋਰ ਪੁਰਾਣਿਕ ਕਥਾ ਆਉਂਦੀ ਹੈ ਕਿ ਇੱਕ ਸ਼ਰਧਾਲੂ ਸੀ, ਉਹ ਸ਼ਿਵਜੀ ਦਾ ਸ਼ਰਧਾਲੂ ਸੀ। ਉਹ ਸ਼ਿਵਜੀ ਦੀ ਮੂਰਤੀ ਨੂੰ ਪੂਜਿਆ ਕਰਦਾ ਸੀ ਤੇ ਇੱਕ ਦੀਵਾ ਜਗਾ ਕੇ ਆਇਆ ਕਰਦਾ ਸੀ ਮੂਰਤੀ ਦੇ ਅੱਗੇ। ਇਸੇ ਤਰ੍ਹਾਂ ਇੱਕ ਉਸ ਸ਼ਰਧਾਲੂ ਦੇ ਨਾਲ ਈਰਖਾ ਕਰਨ ਵਾਲਾ ਤੇ ਰੱਬ ਨੂੰ ਨਾ ਮੰਨਣ ਵਾਲਾ ਸੀ। ਉਸ ਨੇ ਦੀਵਾ ਜਗਾ ਕੇ ਆਉਣਾ ਤੇ ਇਸ ਨੇ ਦੀਵਾ ਵੀ ਬੁਝਾ ਆਉਣਾ ਤੇ ਸ਼ਿਵਜੀ ਦੀ ਜਿਸ ਮੂਰਤੀ ਦੇ ਅੱਗੇ ਉਹ ਦੀਵਾ ਜਗਾ ਕੇ ਆਉਂਦਾ ਸੀ, ਉਸ ਨੂੰ ਪੱਥਰ ਮਾਰ ਆਉਣਾ। ਹੁਣ ਉਹ ਆਪਣਾ ਕਰਮ ਕਰਦਾ ਸੀ, ਜਗਾਉਣ ਵਾਲਾ ਜਗਾਉਂਦਾ ਸੀ, ਬੁਝਾਉਣ ਵਾਲਾ ਬੁਝਾਉਂਦਾ ਸੀ, ਪੱਥਰ ਮਾਰ ਆਉਂਦਾ ਸੀ। ਇੱਕ ਦਿਨ ਕੀ ਹੋਇਆ ਕਿ ਬੜੀ ਹਨੇਰੀ ਆ ਰਹੀ ਹੈ। ਉਸ ਹਨੇਰੀ ਦੇ ਕਰਕੇ, ਖਰਾਬ ਮੌਸਮ ਦੇ ਕਰਕੇ ਜੋ ਦੀਵਾ ਜਗਾਉਣ ਜਾਂਦਾ ਸੀ, ਉਸ ਨੇ ਸੋਚਿਆ ਕਿ ਜੇ ਮੈਂ ਹੁਣ ਚਲਿਆ ਵੀ ਗਿਆ ਤਾਂ ਫੇਰ ਹਨੇਰੀ ਦੇ ਵਿੱਚ ਦੀਵਾ ਤੇ ਬੁਝ ਜੇਗਾ, ਮੇਰਾ ਜਾਣ ਦਾ ਕੋਈ ਫਾਇਦਾ ਨਹੀਂ। ਉਸ ਨੇ ਭਰੋਸਾ ਨਾ ਕੀਤਾ, ਆਪਣਾ ਨੇਮ ਤੋੜ ਦਿੱਤਾ। ਹੁਣ ਜੋ ਬੁਝਾਉਣ ਜਾਂਦਾ ਸੀ, ਜੋ ਪੱਥਰ ਮਾਰਨ ਜਾਂਦਾ ਸੀ, ਜਾਣਦਾ ਤੇ ਉਹ ਵੀ ਸੀ ਕਿ ਹਨੇਰੀ ਆ ਰਹੀ, ਮੌਸਮ ਖਰਾਬ ਹੈ, ਪਰ ਉਸ ਨੇ ਆਪਣਾ ਨੇਮ ਨਾ ਤੋੜਿਆ ਕਿ ਜੇ ਉਸ ਨੇ ਜਗਾਇਆ ਹੋਇਆ ਮੈਂ ਬੁਝਾਉਣਾ ਜ਼ਰੂਰ ਹੈ। ਉਹ ਚਲਿਆ ਗਿਆ ਚਲਿਆ ਗਿਆ ਤੇ ਉਸ ਨੇ ਆਪਣੇ ਨੇਮ ਦੇ ਅਨੁਸਾਰ ਪੱਥਰ ਮਾਰਿਆ। ਸ਼ਿਵ ਜੀ ਉਹਦੇ ਤੇ ਪ੍ਰਸੰਨ ਹੋ ਗਿਆ ਕਿ ਤੂੰ ਆਪਣਾ ਨੇਮ ਨਹੀਂ ਤੋੜਿਆ, ਹਨੇਰੀ ਮੀਂਹ ਚੱਲ ਰਿਹਾ ਫਿਰ ਵੀ ਤੂੰ ਆਇਆ, ਦੱਸ ਕੀ ਮੰਗਦਾ? ਜੋ ਗੱਲ ਕਰ ਰਹੇ ਸਾਂ ਕਿ ਜੀਵ ਦੇ ਜਿਹਨੂੰ ਗਿਆਨ ਨਹੀਂ, ਜਿਹਦੀ ਸ਼ਰਧਾ ਨਹੀਂ ਨਾ ਪਰਮੇਸ਼ਰ ਤੇ, ਉਹਨੂੰ ਮੰਗਣ ਦੀ ਵੀ ਜਾਚ ਨਹੀਂ ਹੁੰਦੀ, ਉਹਦੇ ਮੰਗਣ ਤੇ ਵੀ ਉਹਦਾ ਜ਼ੋਰ ਨਹੀਂ ਚੱਲਦਾ। ਕੁਝ ਐਸੀਆਂ ਚੀਜ਼ਾਂ ਮੰਗ ਲੈਂਦਾ ਜੀਵ ਜਿਨ੍ਹਾਂ ਦੇ ਨਾਲ ਫਿਰ ਦੁੱਖ ਸਹਾਰਦਾ। ਉਹ ਜਲਾਹਾ ਸੀ ਤੇ ਉਸਨੇ ਆਖਿਆ, ਮੇਰੀਆਂ ਹਜ਼ਾਰ ਬਾਹਾਂ ਹੋ ਜਾਣ, ਮੈਂ ਹਜ਼ਾਰ ਬਾਹਾਂ ਦੇ ਨਾਲ ਤਾਣਾ ਤਣਿਆ ਕਰਾਂਗਾ, ਮੇਰਾ ਛੇਤੀ ਕੰਮ ਨਿਬੜਿਆ ਕਰੇਗਾ, ਮੈਂ ਜ਼ਿਆਦਾ ਕਮਾਈ ਕਰਾਂਗਾ। ਤੇ ਸ਼ਿਵ ਜੀ ਨੇ ਆਖਿਆ ਤਥਾਸਤੂ, ਉਹਦੀਆਂ ਹਜ਼ਾਰ ਬਾਹਾਂ ਹੋ ਗਈਆਂ।
ਜੇ ਉਹ ਚਾਹੁੰਦਾ ਤੇ ਆਪਣੇ ਵਾਸਤੇ ਸੁੱਖ ਆਰਾਮ ਮੰਗ ਲੈਂਦਾ, ਕੁਝ ਹੋਰ ਵੀ ਮੰਗ ਸਕਦਾ ਸੀ, ਪਰ ਜਿਹਨੂੰ ਗਿਆਨ ਨਹੀਂ, ਜਿਹਨੂੰ ਮੰਗਣਾ ਨਹੀਂ ਆਉਂਦਾ, ਉਹ ਕੋਈ ਚੰਗਾ ਪਦਾਰਥ ਨਹੀਂ ਮੰਗ ਸਕਦਾ। ਹੁਣ ਸੋਚਿਆ ਤੇ ਉਸਨੇ ਫਾਇਦਾ ਸੀ ਕਿ ਹਜ਼ਾਰ ਬਾਹਾਂ ਨਾਲ ਜ਼ਿਆਦਾ ਕੰਮ ਨਿਬੜੇਗਾ, ਜ਼ਿਆਦਾ ਪੈਸੇ ਆਉਣਗੇ। ਇਸ ਮਨਸ਼ਾ ਨੂੰ ਲੈ ਕੇ ਉਹ ਹਜ਼ਾਰ ਬਾਹਾਂ ਸ਼ਿਵ ਜੀ ਦੇ ਪਾਸੋਂ ਲੈ ਕੇ ਆ ਰਿਹਾ ਤੇ ਜਦੋਂ ਉਹ ਆਪਣੇ ਪਿੰਡ ਦੇ ਵਿੱਚ ਆਇਆ, ਨਗਰ ਦੇ ਵਿੱਚ ਆਇਆ, ਹੁਣ ਆਮ ਆਪਾਂ ਵੇਖਦੇ ਕਿ ਇਨਸਾਨਾਂ ਦੀਆਂ ਦੋ ਹੀ ਬਾਹਾਂ ਹੁੰਦੀਆਂ। ਜਦੋਂ ਲੋਕਾਂ ਨੇ ਉਸ ਨੂੰ ਵੇਖਿਆ ਤੇ ਹੋਰ ਹੀ ਉਹਦਾ ਰੂਪ ਵੇਖ ਕੇ ਲੋਕ ਉਹਦੇ ਕੋਲੋਂ ਡਰ ਗਏ, ਆਖਣ ਲੱਗੇ ਕਿ ਇਹ ਕੈਸਾ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਬੰਦਾ ਵੜ ਗਿਆ, ਨਾ ਕੋਈ ਜਾਨਵਰ ਹੈ, ਨਾ ਕੋਈ ਇਨਸਾਨ ਹੈ। ਸੋ ਉਸ ਤੋਂ ਡਰਦੇ ਉਸ ਨੂੰ ਪੱਥਰ ਮਾਰਨ ਲੱਗ ਪਏ ਕਿ ਸਾਡਾ ਕੋਈ ਨੁਕਸਾਨ ਨਾ ਕਰ ਦਵੇ। ਅਜੀਬ ਜਿਹਾ ਬੰਦਾ ਵੇਖ ਕੇ ਪੱਥਰ ਮਾਰ ਮਾਰ ਕੇ ਉਸ ਨੂੰ ਲੋਕਾਂ ਨੇ ਮਾਰ ਦਿੱਤਾ। ਸੋ ਜਿਸ ਤਰ੍ਹਾਂ ਉਹਨੇ ਮਨ ਦੇ ਵਿੱਚ ਈਰਖਾ ਰੱਖ ਕੇ ਪੱਥਰ ਮਾਰੇ ਸਨ, ਉਹ ਉਸ ਨੂੰ ਫਲ ਵੀ ਇਸੇ ਹੀ ਉਮਰ ਦੇ ਵਿੱਚ ਭੋਗਣਾ ਪੈ ਗਿਆ। ਤੇ ਆਪਣੀ ਮੰਦਬੁੱਧੀ ਦੇ ਕਰਕੇ ਭਾਵੇਂ ਪਰਮੇਸ਼ਰ ਨੇ ਦੇਣ ਵਾਸਤੇ ਖਜ਼ਾਨਾ ਖੋਲ੍ਹਿਆ ਸੀ, ਉਹਦੇ ਕੋਲੋਂ ਮੰਗਿਆ ਵੀ ਨਾ ਗਿਆ। ਮਹਾਰਾਜ ਫਰਮਾਉਂਦੇ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਤੇ ਕਿਸੇ ਨੂੰ ਕੋਈ ਚੰਗੇ ਥਾਂ ਤੇ ਦਾਨ ਪੁੰਨ ਕਰ ਦੇਣਾ, ਇਹਦੇ ਵੱਸ ਵੀ ਇਹਦੇ ਵਾਸਤੇ ਵੀ ਜੀਵ ਦਾ ਜ਼ੋਰ ਨਹੀਂ ਚੱਲਦਾ, ਜੀਵ ਦੇ ਵੱਸ ਦੀ ਗੱਲ ਨਹੀਂ। ਜੇ ਪਰਮੇਸ਼ਰ ਕਿਰਪਾ ਕਰੇ ਨਾ, ਜੀਵ ਦੀ ਬੁੱਧੀ ਨਿਰਮਲ ਕਰੇ, ਸ਼ਰਧਾ ਭਾਵਨਾ ਬਣਾਵੇ, ਤਾਂ ਹੀ ਜੀਵ ਉਸ ਪਰਮੇਸ਼ਰ ਦੀ ਦਿੱਤੀ ਮਾਇਆ ਚੰਗੇ ਕਾਰਜਾਂ ਤੇ ਲਾਉਂਦਾ ਹੈ। ਸੋ ਇਸੇ ਤਰ੍ਹਾਂ ਸਤਿਗੁਰੂ ਜੀ ਪਾਵਨ ਬਾਣੀ ਰਾਹੀਂ ਸਾਨੂੰ ਉਪਦੇਸ਼ ਦਿੰਦੇ ਨੇ। ਸੋ ਆਉਣ ਵਾਲੇ ਸਮੇਂ ਵਿੱਚ ਫਿਰ ਇਸੇ ਤਰ੍ਹਾਂ ਹੋਰ ਅੱਗੇ ਗੁਰਬਾਣੀ ਦੀਆਂ ਪੰਕਤੀਆਂ ਦੁਆਰਾ, ਹੋਰ ਸਾਖੀਆਂ ਦੁਆਰਾ ਜਾਂ ਆਪਾਂ ਗੁਰ ਇਤਿਹਾਸ ਦੀਆਂ ਵੀਡੀਓ ਵੀ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ। ਫਿਰ ਨਵੀਂ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਸੋ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji Sadhpur ਵਾਲੇ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ ਜੀ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਜੋ ਵੀਡੀਓ ਹੈ ਉਹ ਆਪ ਜੀ ਤੱਕ ਛੇਤੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।